ਕਹਾਣੀ ਸਪੇਨ ਵਾਇਆ ਮੌਤ ਦਾ ਰੇਗਿਸਤਾਨ। ਵਿਦੇਸ਼ਾਂ ਦੀ ਚਮਕ-ਦਮਕ ਵੱਲ ਭੱਜਦੀ ਮਾਰੂਥਲਾਂ 'ਚ ਗਵਾਚੀ ਜਵਾਨੀ ਦੀ ਦਿਲ ਕੰਬਾਊ ਹੱਡਬੀਤੀ। ਲੇਖਕ ਚਰਨਜੀਤ ਸਿੰਘ ਸੂਜੋ। ਸੋ ਕਹਾਣੀ ਇੱਥੋਂ ਸ਼ੁਰੂ ਹੁੰਦੀ ਹੈ, ਚਰਨਜੀਤ ਸਿੰਘ ਦੀ ਜ਼ੁਬਾਨੀ। ਇਹ ਘਟਨਾ ਹੈ ਤਾਂ ਕੁਝ ਕੁ ਸਾਲ ਪੁਰਾਣੀ ਆ, ਪਰ ਮੇਰੀ ਜ਼ਿੰਦਗੀ ਦੀ ਨਾ ਭੁੱਲਣਯੋਗ ਗਾਥਾ। ਜਦ ਨੌਜਵਾਨਾਂ ਦਾ ਬਾਹਰ ਵੱਲ ਰੁਝਾਨ ਵੇਖ ਕੇ ਤੇ ਬਾਹਰੋਂ ਆਏ ਨੌਜਵਾਨਾਂ ਦੀ ਐਸ਼ ਪ੍ਰਸਤੀ ਵੇਖੀ, ਤਾਂ ਮੈਂ ਵੀ ਲਾਲਚ ਵਿੱਚ ਆ ਕੇ ਆਪਣੇ ਸ਼ਹਿਰ ਦੇ ਮਸ਼ਹੂਰ ਏਜੰਟ ਨੂੰ ਆਪਣਾ ਪਾਸਪੋਰਟ ਫੜਾ ਦਿੱਤਾ। ਏਜੰਟ ਨੇ ਵੀ ਬਿਨਾਂ ਕਿਸੇ ਰੁਕਾਵਟ ਕੁਝ ਹੀ ਦਿਨਾਂ ਵਿੱਚ ਸਪੇਨ ਭੇਜਣ ਦਾ ਵਾਅਦਾ ਕਰ ਦਿੱਤਾ। 1 ਅਗਸਤ 2004 ਨੂੰ ਅਸੀਂ 8 ਨੌਜਵਾਨ ਦਿੱਲੀ ਏਅਰਪੋਰਟ 'ਤੇ ਕਰੀਬ 1 ਕੁ ਵਜੇ ਪਹੁੰਚੇ। ਸਾਰਿਆਂ ਦੀ ਏਜੰਟ ਨਾਲ 5.5 ਲੱਖ ਰੁਪਏ ਵਿੱਚ ਗੱਲ ਹੋਈ ਸੀ। 3 ਲੱਖ ਏਜੰਟ ਨੇ ਪੇਸ਼ਗੀ ਵਜੋਂ ਲੈ ਲਿਆ। ਪੰਜਾਬ ਵਾਲੇ ਏਜੰਟ ਨੇ ਸਾਰੇ ਮੁੰਡੇ ਦਿੱਲੀ ਵਾਲੇ ਏਜੰਟ ਦੇ ਹਵਾਲੇ ਕਰ ਦਿੱਤੇ। ਦਿੱਲੀ ਵਾਲੇ ਏਜੰਟ ਨੇ ਸਾਨੂੰ ਏਅਰਪੋਰਟ ਦੇ ਵੇਟਿੰਗ ਰੂਮ ਵਿੱਚ ਬਿਠਾ ਕੇ ਪਾਸਪੋਰਟ ਤੇ ਟਿਕਟਾਂ ਫੜਾ ਕੇ ਆਦੇਸ਼ ਦਿੱਤਾ ਕਿ ਤੁਸੀਂ ਪਹਿਲਾਂ ਮਾਲੀ ਸ਼ਹਿਰ, ਅਫਰੀਕਾ ਮਹਾਂਦੀਪ ਦੇ ਇੱਕ ਦੇਸ਼ ਜਾਣਾ ਹੈ, ਜਿਸ ਦੀ ਰਾਜਧਾਨੀ ਬਾਮਾਕੋ ਹੈ। ਸਾਰੇ ਮੁੰਡੇ ਹੈਰਾਨ ਹੋ ਗਏ, ਪਰ ਕੋਈ ਕੁਝ ਬੋਲਿਆ ਨਹੀਂ, ਕਿਉਂਕਿ ਪੰਜਾਬ ਵਾਲੇ ਏਜੰਟ ਨੇ ਸਾਨੂੰ ਨਵੇਂ ਏਜੰਟ ਦੇ ਹੱਥ ਵੇਚ ਦਿੱਤਾ ਸੀ। ਪਰ ਫਿਰ ਸਾਡੇ ਵਿੱਚੋਂ ਇੱਕ ਇੰਦਰਜੀਤ ਮੁੰਡੇ ਨੇ ਹੌਸਲਾ ਜਿਹਾ ਕਰਕੇ ਪੁੱਛ ਹੀ ਲਿਆ ਕਿ ਭਾਜੀ, ਅਸੀਂ ਸਿੱਧਾ ਸਪੇਨ ਜਾਣਾ ਸੀ। ਤਾਂ ਏਜੰਟ ਕਹਿੰਦਾ ਕਿ ਤੁਸੀਂ ਮਾਲੀ ਤੋਂ ਅੱਗੇ ਏਸੀ ਗੱਡੀਆਂ ਵਿੱਚ ਸਿੱਧਾ ਸਪੇਨ ਚਲੇ ਜਾਣਾ, ਕਿਉਂਕਿ ਉੱਥੇ ਸਾਡੀ ਮਿਲਟਰੀ ਵਾਲਿਆਂ ਨਾਲ ਫੁੱਲ ਸੈਟਿੰਗ ਹੋ ਚੁੱਕੀ ਆ ਬਾਰਡਰ 'ਤੇ। ਇਹ ਸੁਣ ਕੇ ਸਾਰੇ ਚੁੱਪ ਕਰ ਗਏ। ਏਜੰਟ ਨੇ ਨਾਲ ਸਾਨੂੰ 4-5 ਸਮਾਨ ਦੇ ਬੈਗ ਫੜਾ ਦਿੱਤੇ, ਕਹਿੰਦਾ ਇਹ ਤੁਸੀਂ ਨਾਲ ਲੈ ਕੇ ਜਾਣੇ ਆ। ਇਹਨਾਂ ਬੈਗਾਂ ਵਿੱਚ ਆਟਾ, ਦਾਲ ਤੇ ਮਸਾਲੇ ਸੀ। ਸਾਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਅਸੀਂ ਨਾਲ ਕੀ ਕਰਨੇ ਆ, ਪਰ ਫਿਰ ਸੋਚਿਆ ਸ਼ਾਇਦ ਕਿਸੇ ਨੇ ਮੰਗਵਾਏ ਹੋਣੇ, ਕੀ ਪਤਾ ਸਪੇਨ ਇਹ ਸਮਾਨ ਨਾ ਮਿਲਦਾ ਹੋਵੇਗਾ। ਅਸੀਂ 1 ਵਜੇ ਏਅਰਪੋਰਟ ਦੇ ਅੰਦਰ ਚਲੇ ਗਏ। ਜਦੋਂ ਅਸੀਂ ਸਮਾਨ ਦਾ ਭਾਰ ਕਰਵਾ ਕੇ ਬੋਰਡਿੰਗ ਕਰਵਾਉਣ ਲੱਗੇ ਤਾਂ ਇੱਕ ਲੇਡੀਜ਼ ਇਮੀਗ੍ਰੇਸ਼ਨ ਅਫਸਰ ਨੇ ਸਾਨੂੰ ਪੁੱਛਿਆ, ਬੇਟੇ, ਕਿੱਥੇ ਜਾ ਰਹੇ ਜੇ ਤੁਸੀਂ? ਅਸੀਂ ਕਿਹਾ, ਜੀ ਮਾਲੀ ਸ਼ਹਿਰ ਚੱਲੇ ਆਂ। ਤਾਂ ਉਸਨੇ ਕਿਹਾ, ਬੇਟਾ ਜੀ, ਮਾਲੀ ਸ਼ਹਿਰ ਜਾਂਦੇ ਸਾਰੇ ਜਹਾਜ਼ ਵਿੱਚ ਆ, ਪਰ ਵਾਪਿਸ ਸਾਰੇ ਬਕਸੇ ਵਿੱਚ ਹੀ ਆਉਂਦੇ ਆ। ਮਾਲੀ ਦੇ ਲਾਸ਼ ਲਿਆਉਣ ਦਾ ਵੀ 3 ਲੱਖ ਰੁਪਈਆ ਲੱਗਦਾ ਏ। ਹਜੇ ਕੱਲ੍ਹ ਹੀ ਇੱਕ ਲਾਸ਼ ਆਈ ਆ। ਹਜੇ ਵੀ ਮੁੜ ਜਾਓ, ਟਾਈਮ ਚੰਗਾ ਆ।
ਅਸੀਂ ਪਹਿਲਾਂ ਤਾਂ ਘਬਰਾ ਗਏ, ਪਰ ਫਿਰ ਸੋਚਿਆ ਐਵੇਂ ਡਰਾਈ ਜਾਂਦੇ ਆ, ਅਸੀਂ ਤਾਂ ਅੱਗੇ ਏਸੀ ਵਾਲੀਆਂ ਬੱਸਾਂ ਵਿੱਚ ਬੈਠ ਕੇ ਸਪੇਨ ਪਹੁੰਚ ਜਾਣਾ। ਸੋ ਜੀ ਬਾਬੇ ਦਾ ਨਾਮ ਲੈ ਕੇ ਅਸੀਂ ਜਹਾਜ਼ ਫੜ ਲਿਆ ਮਾਲੀ ਸ਼ਹਿਰ ਵੱਲ। ਜਦ ਮਾਲੀ ਸ਼ਹਿਰ ਦੇ ਏਅਰਪੋਰਟ 'ਤੇ ਪਹੁੰਚੇ ਤਾਂ ਏਅਰਪੋਰਟ ਦੀ ਹਾਲਤ ਇੰਨੀ ਕੁ ਜ਼ਿਆਦਾ ਖਸਤੀ ਸੀ ਕਿ ਐਦਾਂ ਲੱਗ ਰਿਹਾ ਸੀ ਜਿਵੇਂ ਅਸੀਂ ਬੱਗੇ ਸ਼ਹਿਰ ਦੇ ਬੱਸ ਅੱਡੇ 'ਤੇ ਘੁੰਮ ਰਹੇ ਹੋਈਏ। ਏਅਰਪੋਰਟ ਦੇ ਬਾਹਰ ਸਾਨੂੰ ਇੱਕ ਪੰਜਾਬੀ ਏਜੰਟ ਰਜੇਸ਼ ਤੇ ਇੱਕ ਮੁਸਲਮਾਨ ਖਾਨ ਲੈਣ ਆਏ ਹੋਏ ਸੀ। ਜਦ ਅਸੀਂ ਬੈਲਟ ਤੋਂ ਆਪਣਾ ਸਮਾਨ ਚੱਕਣ ਗਏ ਤਾਂ ਦੇਖਿਆ ਸਾਡਾ ਇੱਕ ਬੈਗ ਚੋਰੀ ਹੋ ਚੁੱਕਿਆ ਸੀ। ਫੇਰ ਪਤਾ ਲੱਗਾ ਕਿ ਇਸ ਏਅਰਪੋਰਟ 'ਤੇ ਚੋਰੀ ਆਮ ਹੀ ਆ। ਤੇ ਇੱਥੇ ਦੇ ਅਫਸਰ ਵੀ ਥੋੜ੍ਹੇ ਜਿਹੇ ਪੈਸੇ ਵਿੱਚ ਹੀ ਵਿਕ ਜਾਂਦੇ ਨੇ। ਹੁਣ ਏਜੰਟ ਸਾਨੂੰ ਏਅਰਪੋਰਟ ਤੋਂ ਕੱਢ ਕੇ ਸਿੱਧਾ ਇੱਕ ਘਰ ਵਿੱਚ ਲੈ ਗਏ ਤੇ ਸਾਡੇ ਸਾਰੇ ਡਾਲਰ ਸਾਡੇ ਕੋਲੋਂ ਲੈ ਲਏ ਤੇ ਸਾਨੂੰ 8 ਜਣਿਆਂ ਨੂੰ ਚਟਾਈ 'ਤੇ ਬਿਠਾ ਕੇ ਹਦਾਇਤ ਦਿੱਤੀ ਕਿ ਤੁਸੀਂ ਇਸ ਕਮਰੇ ਵਿੱਚੋਂ ਬਾਹਰ ਨਹੀਂ ਜਾਣਾ। ਤੁਸੀਂ ਦਿਨ ਵਿੱਚ ਸਿਰਫ ਇੱਕ ਵਾਰ ਦੋ-ਦੋ ਰੋਟੀਆਂ ਖਾਣੀਆਂ ਤੇ ਰਾਤ ਨੂੰ ਚੌਲ ਹੀ ਖਾਣੇ ਆ। 27 ਮੁੰਡਿਆਂ ਦੇ ਦੋ ਹੋਰ ਗਰੁੱਪ ਆਉਣੇ ਨੇ ਤੇ ਸ਼ਾਇਦ ਤੁਹਾਨੂੰ ਇੱਕ ਮਹੀਨਾ ਹੋਰ ਰਹਿਣਾ ਪਵੇ। ਅਸੀਂ ਇੱਕ ਦੂਜੇ ਦੇ ਮੂੰਹ ਵੱਲ ਵੇਖਿਆ, ਪਰ ਹਦਾਇਤ ਮੰਨਣ ਤੋਂ ਇਲਾਵਾ ਸਾਡੇ ਕੋਲ ਹੋਰ ਕੋਈ ਰਾਹ ਵੀ ਨਹੀਂ ਸੀ। ਉਹਨਾਂ ਨੇ ਸਾਨੂੰ ਇੱਕ ਫੋਨ ਦਿੱਤਾ ਤੇ ਬੜੀ ਸਖਤੀ ਨਾਲ ਕਿਹਾ ਕਿ ਜੇ ਤੁਹਾਡੇ ਘਰੇ ਕੋਈ ਵੀ ਫੋਨ ਆਵੇ ਤਾਂ ਤੁਸੀਂ ਕਹਿਣਾ ਅਸੀਂ ਬੜੇ ਨਜ਼ਾਰੇ ਨਾਲ ਹੋਟਲ ਵਿੱਚ ਰਹਿ ਰਹੇ ਹਾਂ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਜੇ ਕਿਸੇ ਨੇ ਸੱਚ ਦੱਸਿਆ ਤਾਂ ਉਹ ਸਪੇਨ ਦੀ ਜਗ੍ਹਾ ਸਿੱਧਾ ਇੰਡੀਆ ਘਰ ਹੀ ਜਾਊ। ਇੰਨੀ ਗੱਲ ਸੁਣਦੇ ਹੀ ਸਾਰੇ ਮੁੰਡੇ ਰੋਣ ਲੱਗ ਪਏ, ਕਿਉਂਕਿ ਸਾਨੂੰ ਹੁਣ ਅਸਲੀਅਤ ਦਾ ਪਤਾ ਲੱਗ ਰਿਹਾ ਸੀ। ਪਰ ਉਹਨਾਂ ਨੂੰ ਕਾਹਦੀ ਪਰਵਾਹ ਸੀ। ਪਰ ਉਹਨਾਂ ਵਿੱਚੋਂ ਇੱਕ ਨੇ ਹੌਸਲਾ ਦਿੱਤਾ ਕਿ ਤੁਸੀਂ ਸਪੇਨ ਜ਼ਰੂਰ ਜਾਵੋਗੇ। ਥੋੜ੍ਹੇ ਹੀ ਦਿਨ ਵਿੱਚ ਵੇਖਦਿਆਂ ਹੀ ਹੋਰ ਮੁੰਡੇ ਆ ਗਏ। ਇਸ ਘਰ ਵਿੱਚ ਤਿੰਨ ਕਮਰੇ ਸੀ, ਤਿੰਨਾਂ ਵਿੱਚ 12-12 ਮੁੰਡਿਆਂ ਨੂੰ ਵਾੜ ਦਿੱਤਾ। ਇਹ ਮਕਾਨ ਕੀ ਸੀ, ਨਿਰਾ ਕੈਦਖਾਨਾ। ਨਾ ਕੋਈ ਖਿੜਕੀ, ਨਾ ਕੋਈ ਹਵਾ ਲਈ ਜਾਲੀ। ਰਾਤ ਨੂੰ ਮੱਛਰ ਇੰਨਾ ਹੁੰਦਾ ਸੀ, ਕੋਈ ਸੌਂ ਵੀ ਨਹੀਂ ਸਕਦਾ। ਬੀਤੇ ਦਿਨਾਂ ਬਾਅਦ ਤਿੰਨ ਚਾਰ ਮੁੰਡੇ ਬਿਮਾਰ ਹੋ ਗਏ। 16-17 ਸਾਲ ਦੀ ਉਮਰ ਦੇ ਕਰੀਬ ਦੇ ਸੱਤ ਮੁੰਡੇ ਧਾਹਾਂ ਮਾਰ-ਮਾਰ ਕੇ ਰੋਂਦੇ ਸੀ ਤੇ ਕਹਿੰਦੇ ਸੀ, ਹਾਏ ਅਸੀਂ ਤਾਂ ਰੋਜ਼ ਦਿਹਾੜੀ ਵਿੱਚ ਚਾਰ-ਚਾਰ। ਧੰਨਵਾਦ ਜੀ। ਕਹਾਣੀ ਦਾ ਅਗਲਾ ਭਾਗ ਦੇਖਣ ਲਈ ਚੈਨਲ ਨਾਲ ਜੁੜੇ ਰਹੋ।